ਮੋਲੇ ਵੇਖੀਏ ਆਪਣਾ ਯੂਟਿਊਬ ਤੇ। ਯੂਟਿਊਬ। ਦੋਸਤੋ, Gill Neeli Ravi Dairy Farming 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਲਓ ਜੀ, ਤੁਹਾਨੂੰ ਅੱਜ ਵਿਖਾਉਣ ਲੱਗੇ ਆ ਜੀ ਗਹਿਰੀ ਵਾਲਾ 2, ਜਿਹੜੀ ਬਲੱਡ ਲਾਈਨ ਗਹਿਰੀ ਵਾਲਾ 2, ਆਵਾਜ਼ ਆਉਂਦੀ। ਤੇ ਆਪਣੇ ਭਰਾਵਾਂ ਨੂੰ ਦੱਸਣਾ ਚਾਹੁੰਦੇ ਆ ਵੀ ਉਦਣ ਤੇ ਅੱਜ ਨਾਲੋਂ ਇਹਦਾ ਫਰਕ ਦੱਸੋ ਵੀ ਕੀ ਹੈ ਇਹਦੇ ਵਿੱਚ, ਕੁਆਲਿਟੀ ਦੱਸਿਓ ਮਾੜੀ ਜੀ ਮਾਲੀ ਦੀ। ਇੱਕ ਤਾਂ ਇਹਨੂੰ ਪਹਿਲਾਂ ਕੜਾ ਪਾਇਆ ਹੋਇਆ ਸੀਗਾ, ਉਹ ਜਿਹੜਾ ਤੁਹਾਡੇ ਸਾਹਮਣੇ ਅੱਜ ਪਾਤਾ ਦੁਬਾਰਾ। ਵੇਖਿਆ ਵੀ ਇਹਨੂੰ ਜਿਹੜਾ ਨੱਕ ਦੀ ਜਿਹੜੀ ਹੱਡੀ ਆ, ਉਹਦੇ ਕਾਰਨ ਮਾਲੀ ਲਿੱਸਾ ਹੁੰਦਾ ਪਿਆ ਸੀ, ਨੱਕ ਦੀ ਹੱਡੀ ਨਾਲ ਜਿਹੜੀ ਨੱਥ ਲੱਗੀ ਹੋਈ ਸੀ। ਤੇ ਦੂਸਰੀ ਗੱਲ ਤੁਸੀਂ ਚੈੱਕ ਕਰੋ ਜੀ, ਇਹਦੇ ਵਿੱਚ ਜਿਹੜੀ ਅੱਖ ਦੇਖ ਸਕਦੇ ਆ ਤੁਸੀਂ, ਬਿਲਕੁਲ ਗੁਲਾਬੀ, ਤਿੰਨ ਪਰਤਾਂ ਵਾਲੀ ਅੱਖ ਆ ਜੀ। ਦੂਸਰੇ ਬੰਨੇ ਵਾਲੀ ਵੀ ਅੱਖ ਚੈੱਕ ਕਰ ਸਕਦੇ ਆ ਤੁਸੀਂ। ਵੇਖ ਲਓ, ਆਪਦੇ ਆਪ ਹੀ ਐਂ ਨੂੰ ਮੂੰਹ ਕਰ ਲਿਆ ਉਹਨੇ। ਤੇ ਹੌਲੀ ਹੌਲੀ ਭਰਾ ਜੁੜੀ ਜਾਂਦੇ ਆ, ਚਲੋ ਸੀਜ਼ਨ ਦਾ ਟਾਈਮ ਆ। ਜੇ ਆਪਾਂ ਸਿੰਗਾਂ ਦੀ ਗੱਲ ਕਰੀਏ ਤੇ ਨੀਲੀ ਰਾਵੀ ਦੇ ਵਿੱਚ ਤੁਸੀਂ ਆਮ ਹੀ ਦੇਖਦੇ ਆ ਵੀ ਜਿਹੜਾ ਸਿੰਗ ਉਹ ਮੱਥੇ ਤੋਂ ਨੀਵਾਂ ਹੋਣਾ ਚਾਹੀਦਾ, ਤੇ ਇਹਦੇ ਵਿੱਚ ਗੋਲ ਸਿੰਗ ਆ ਜੀ, ਬਿਲਕੁਲ ਰਿੰਗ ਵਾਲਾ। ਚੈੱਕ ਕਰ ਲਓ ਤੁਸੀਂ, ਗੋਲ ਸਿੰਗ, ਮੱਥੇ ਤੋਂ ਨੀਵਾਂ। ਸਿੰਗ ਦੀ ਜਿਹੜੀ ਬਿਊਟੀ ਚੈੱਕ ਕਰੋ, ਕੁਦਰਤੀ ਆ, ਜਿਹਦੇ ਨਾਲ ਕੋਈ ਛੇੜਛਾੜ ਨਹੀਂ ਕੀਤਾ ਗਿਆ ਜਾਂ ਕੋਈ ਬਣਵਾਇਆ ਨਹੀਂ ਇਹਨੂੰ। ਦੂਸਰਾ ਸਿੰਗ ਵੀ ਚੈੱਕ ਕਰ ਸਕਦੇ ਤੁਸੀਂ ਤੇ ਚੈੱਕ ਕਰੋ ਇਹਦੀ ਕੁਆਲਿਟੀ, ਸ਼ਾਨਦਾਰ ਮਾਲੀ ਆ। ਦੂਸਰੀ ਗੱਲ, ਜੇ ਆਪਾਂ ਕੰਬਲ ਦੀ ਗੱਲ ਕਰੀਏ ਤੇ ਕੰਬਲ ਦੇਖੋ ਜੀ, ਬਿਨਾਂ ਕੋਲੀ ਤੋਂ, ਧੁੰਨੀ ਕੋਲੀ ਤੋਂ, ਜਿਹਨੂੰ ਆਪਣੇ ਪਾਰ ਵਾਲੇ ਭਰਾ ਵੀ ਕਹਿੰਦੇ ਹੁੰਦੇ ਆ ਵੀ ਧੁੰਨੀ ਕੋਲੀ ਤੋਂ ਸਾਫ਼। ਆਪਾਂ ਜਿਹੜੀਆਂ ਵੀਡੀਓ ਉਹਨਾਂ ਦੀਆਂ ਵੇਹਣੇ ਰਹਿੰਦੇ ਆ ਯੂਟਿਊਬ ਤੇ। ਤੇ ਦੂਸਰੀ ਗੱਲ ਇਹ ਆ ਵੀ ਇਹਨੂੰ ਅੱਜ ਆਏ ਨੂੰ ਕੋਈ ਹਫ਼ਤਾ ਕੁ ਹੋਇਆ ਜੇ, ਤੇ ਸੀਜ਼ਨ ਦਾ ਵਜ੍ਹਾ ਕਰਕੇ ਸਾਰੇ ਭਰਾ ਬਿਜੀ ਆ ਤੇ ਵੀਡੀਓ ਇਹ ਦੁਬਾਰਾ ਕੋਈ ਸ਼ੂਟ ਨਹੀਂ ਕੀਤੀ। ਇੱਕ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ। ਤੇ ਉਸ ਤੋਂ ਬਾਅਦ ਜੇ ਗੱਲ ਕਰਦੇ ਹਾਂ ਆਪਾਂ ਇਹਦੀ ਮਾਰਕਿੰਗ, ਜਿਹੜੀ ਜੈਨੂਅਨ ਮਾਰਕਿੰਗ, ਜੈਨੂਅਨ ਮਾਰਕਿੰਗ ਆ। ਜੇ ਅਗਲੇ ਪੈਰਾਂ ਦੇ ਨਿਸ਼ਾਨ ਦੀ ਗੱਲ ਕਰੀਏ ਤੇ ਅਗਲੇ ਪੈਰਾਂ ਦੇ ਉੱਤੇ ਜੈਨੂਅਨ ਜੇ ਨਿਸ਼ਾਨ ਆ ਜਿਹੜਾ ਬਿਨਾਂ ਓਵਰ ਮਾਰਕਿੰਗ ਤੋਂ ਆ।
ਉਸ ਤੋਂ ਬਾਅਦ ਜੇ ਗੱਲ ਕਰੀਏ ਗਰਦਨ ਦੀ ਲੰਬਾਈ ਚੈੱਕ ਕਰੋ, ਕੰਨ ਦੇਖ ਸਕਦੇ ਆ ਜਿਹੜੇ ਸਿੰਗਾਂ ਦੇ ਨਾਲ ਲੱਗੇ ਹੋਏ ਆ, ਨੀਲੀ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ। ਦੂਸਰੀ ਗੱਲ ਦੇਖੋ ਜੀ, ਆਹ ਹੱਡੀ, ਹੱਡੀ ਤੋਂ ਸਟਾਰਟ ਹੁੰਦਾ ਮਾਲੀ। ਆ ਚੈੱਕ ਕਰੋ ਜੀ, ਹੱਡੀ ਵੇਖ ਸਕਦੇ ਆ, ਹੱਡੀ ਦੀ ਕੁਆਲਿਟੀ ਦੇਖੋ ਇਹਦੇ 'ਚ, ਠੀਕ ਆ ਜੀ। ਛੋਟੀ ਵੱਖੀ ਦਾ ਮਾਲੀ, ਛੋਟੀ ਵੱਖੀ ਦਾ ਮਤਲਬ ਇਹ ਆ ਵੀ ਥੋੜ੍ਹੇ ਪੱਠੇ ਖਾਣਾ ਤੇ ਰੱਜਣਾ। ਇਹਦੀਆਂ ਚਲੋ ਪ੍ਰਮਾਤਮਾ ਮਿਹਰ ਕਰੇ, ਜਦੋਂ ਝੋਟੀਆਂ ਧੀਆਂ ਆਉਣਗੀਆਂ, ਬਹੁਤ ਚੰਗੀਆਂ ਸਾਫ ਸੁਥਰੀਆਂ ਆਉਣਗੀਆਂ, ਛੋਟੀ ਗੋਡੀ 'ਚ ਆਉਣਗੀਆਂ। ਚੈੱਕ ਕਰੋ, ਗੋਡੀ ਬਿਲਕੁਲ ਛੋਟੀ। ਆਹ ਚੈੱਕ ਕਰੋ, ਇੱਕ ਤੇ ਦੋ ਗਿੱਠਾਂ ਵਾਲੀ ਗੋਡੀ, ਦੋ ਗਿੱਠਾਂ ਵਾਲੀ ਗੋਡੀ ਆ। ਤੇ ਜੇ ਆਪਾਂ ਕੰਬਲ ਦੀ ਗੱਲ ਕਰੀਏ ਤੇ ਚੱਪਾ ਜਿਹੜਾ ਪੈਣਾ ਚਾਹੀਦਾ ਉਹਦੇ ਵਿੱਚ ਕੰਬਲ ਦੇ, ਤੇ ਚਾਰ ਉਂਗਲਾਂ ਦੇ ਹਿਸਾਬ ਨਾਲ ਚੱਪਾ ਜਿਹੜਾ ਅੰਦਰ ਘੱਲਾਂਗੇ ਤੇ ਉਹ ਚੈੱਕ ਕਰ ਲਓ, ਕੁਆਲਟੀਆਂ ਇਸ ਮਾਲੀ ਦੇ ਵਿੱਚ ਬਹੁਤ ਆ। ਛੇਤੀ ਕੀਤਿਆਂ ਮਾਲੀ ਕੋਈ ਵੀ ਖਰੀਦਣਾ ਬੜਾ ਸੋਚ ਸਮਝ ਕੇ ਖਰੀਦਣਾ ਪੈਂਦਾ, ਪਰ ਇਸ ਮਾਲੀ ਤੇ ਸਾਡੀ ਬੜੇ ਚਿਰ ਦੀ ਅੱਖ ਟਿਕੀ ਸੀਗੀ ਤੇ ਸਾਨੂੰ ਸੋਹਣਾ ਵੀ ਲੱਗਦਾ ਸੀ, ਸ਼ਾਨਦਾਰ ਵੀ ਲੱਗਦਾ ਸੀ, ਕੁਆਲਿਟੀ ਵੀ ਚੰਗੀ ਸੀ। ਤੇ ਦੂਸਰੀ ਗੱਲ ਆ, ਨਾੜਾਂ ਦੇਖੋ, ਅੱਗੇ ਨਾਲੋਂ ਮਾਲੀ ਦੇ ਉੱਤੇ ਪਾਣੀ ਫਿਰਿਆ। ਆ ਨਾੜ ਵੇਖੋ, ਕੱਲੀ ਕੱਲੀ ਨਾੜ ਦਿਸਣ ਡਈ ਆ, ਚੈੱਕ ਕਰ ਸਕਦੇ ਆ ਤੁਸੀਂ, ਠੀਕ ਨੀ? ਕੱਲੀ ਕੱਲੀ ਨਾੜ ਪਿੰਡੇ ਦੇ ਉੱਤੇ ਵੇਖਣ ਨੂੰ ਮਿਲਦੀ ਆ। ਪੂਛ ਵੇਖੋ ਜੀ, ਪੂਛ ਜਿਹੜੀ ਆਹ ਚੈੱਕ ਕਰ ਸਕਦੇ ਤੁਸੀਂ, ਪੂਛ ਵੇਖੋ ਕਿੱਥੋਂ ਸਟਾਰਟ ਹੋਣ ਡਈ ਆ, ਇੱਥੋਂ ਨਾਲ ਅੰਦਰ ਡੂੰਘਾਈ ਪੈਣ ਡਈ ਆ। ਤੇ ਜੇ ਪੁੱਠੇ ਦੀ ਗੱਲ ਕਰੀਏ ਤੇ ਆਹ ਦੇਖੋ, ਪੁੱਠਾ ਬਿਲਕੁਲ ਬਰਾਬਰ। ਜੇ ਆਪਾਂ ਗੱਲ ਕਰੀਏ ਤੇ ਆਪਣੀ ਬਾਂਹ ਦੇ ਮਸਾਂ ਪੂਰਾ ਹੋਣਾ ਇਹ ਪੁੱਠਾ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਇਹਦੇ ਵਿੱਚ ਤੁਸੀਂ, ਜੇ ਆਪਾਂ ਧੁੰਨ ਦੀ ਗੱਲ ਕਰੀਏ ਤੇ ਧੁੰਨ ਵੀ ਦੇਖ ਸਕਦੇ ਆ। ਦੂਸਰੀ ਗੱਲ ਇਹ ਆ ਵੀ ਆਮ ਹੀ ਆਪਾਂ ਵੇਹਨੇ ਆ ਵੀ ਕਈ ਵਾਰੀ ਆਪਣੇ ਕਈ ਭਰਾ ਪਾਰਦੇ ਵੀ ਵੇਖੀ ਦੀਆਂ ਵੀਡੀਓ ਦੇ ਵਿੱਚ ਕਹਿੰਦੇ ਆ ਵੀ ਪੱਟ ਬਹੁਤ ਘੱਟ ਚੌੜਾ, ਫੱਟੀ ਘੱਟ ਕਹਿੰਦੇ ਮਿਲਦੀ ਆ, ਪਰ ਇਸ ਮਾਲੀ ਦਾ ਪੱਟ ਵੇਖੋ ਜ਼ਬਰਦਸਤ, ਵੇਖੋ ਚੌੜਾਈ ਪੱਟ ਦੀ। ਉਸ ਤੋਂ ਬਾਅਦ ਫੱਟੀ ਦੀ ਚੌੜਾਈ ਚੈੱਕ ਕਰੋ ਜੀ, ਚਾਰ ਗਿੱਠਾਂ ਦੀ ਫੱਟੀ ਆ, ਜਿਹੜੀਆਂ ਚਾਰ ਉਂਗਲਾਂ ਦੇਖ ਸਕਦੇ ਹੋ, ਉਹਦੇ ਤੋਂ ਪਲੱਸ ਦੀ ਜਿਹੜੀ ਇਹਦੀ ਜਿਹੜੀ ਹੈਗੀ ਆ ਫੱਟੀ ਦੀ ਚੌੜਾਈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਟੈਸਟੀਕਲ ਬਣਤਰ ਚੈੱਕ ਕਰ ਸਕਦੇ ਆ। ਟੈਸਟੀਕਲ ਦੇਖੋ ਬਹੁਤ ਲੰਬਾ, ਜਿਹਦੇ ਜੇ ਗੱਲ ਕਰੀਏ ਤੇ ਮੱਝ ਚੱਡੇ ਨਾਲ ਮੰਨੀ ਜਾਂਦੀ ਆ ਜੀ, ਚੱਡੇ ਦੀ ਬਣਾਵਟ ਚੰਗੀ ਹੋਊਗੀ ਤੇ ਰਿੰਗ ਦੇ ਵਿੱਚ ਪਹਿਲੇ ਆਧਾਰ ਤੇ ਚੱਡੇ ਦੇ ਨੰਬਰ ਦਿੱਤੇ ਜਾਂਦੇ ਆ। ਤੇ ਜੇ ਆਪਾਂ ਮਾਲੀ ਵੱਲੋਂ ਗੱਲ ਕਰੀਏ ਤੇ ਜੱਜ ਸਾਹਿਬਾਨ ਵੱਲੋਂ ਜਿਹੜੀ ਸਿਲੈਕਸ਼ਨ ਕੀਤੀ ਜਾਂਦੀ ਆ, ਪਹਿਲ ਦੇ ਆਧਾਰ ਤੇ ਮਾਲੀ ਦਾ ਬੈਕਗਰਾਉਂਡ ਤੋਂ ਪੁੱਠਾ ਚੈੱਕ ਕੀਤਾ ਜਾਂਦਾ, ਟੈਸਟੀਕਲ ਬਣਤਰ ਦੇ ਆਪਣੇ ਨੰਬਰ ਦਿੱਤੇ ਜਾਂਦੇ ਆ।
ਉਸ ਤੋਂ ਬਾਅਦ ਜੇ ਹੁਣ ਅਸੀਂ ਆਪਦੀ ਜੇ ਗੱਲ ਕਰੀਏ, ਜਿਹੜੀਆਂ ਸਾਨੂੰ ਚੀਜ਼ਾਂ ਚੰਗੀਆਂ ਲੱਗਦੀਆਂ, ਅਸੀਂ ਪਹਿਲ ਦੇ ਆਧਾਰ 'ਤੇ ਪਹਿਲਾਂ ਜਦੋਂ ਵੀ ਕੋਈ ਮਾਲੀ ਜਾਂ ਮੱਝ ਕ੍ਰੋਸ ਕਰਾਉਣੀ ਆ ਜਾਂ ਉਹਨੂੰ ਸਿਲੈਕਸ਼ਨ ਕਰਨੀ, ਪਹਿਲਾਂ ਅਸੀਂ ਉਹਦੀ ਕੋਲੀ ਦੀ ਜੱਜਮੈਂਟ ਕਰਦੇ ਵੀ ਕੋਲੀ ਸਾਫ਼ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਮਾਲੀ ਜਿਹੜਾ ਕੋਲੀ ਵਾਲਾ ਮਾਲੀ ਇੱਕ ਤਾਂ ਸਾਡੇ ਦਿਲ ਨਹੀਂ ਲੱਗਦਾ, ਦੂਸਰੀ ਗੱਲ ਆ ਕੋਲੀ ਵਾਲੇ ਮਾਲੀ ਤੋਂ ਮੱਝ ਨਹੀਂ, ਮੈਂ ਘੱਟ, ਬਹੁਤ ਘੱਟ ਚਾਂਸ ਆ ਵੀ ਪਹਿਲੀ ਗੱਲ ਤਾਂ ਕਰਾਉਣੀ ਨਹੀਂ ਨਾ, ਇਹਦਾ ਵਰਕਾ ਹੀ ਪਾੜ ਦਿਓ ਵੀ ਕੋਲੀ ਵਾਲੇ ਮਾਲੀ ਤੋਂ ਮੈਂ ਮੱਝ ਕ੍ਰੋਸ ਕਰਾਊਂਗਾ ਜ਼ਿੰਦਗੀ 'ਚ ਕਦੇ ਵੀ। ਦੂਸਰੀ ਗੱਲ ਇਹ ਆ ਵੀ ਚੈੱਕ ਕਰੋ, ਇਹ ਠੰਡਾਪਣ ਦੇਖੋ ਜੀ, ਇਹਦੇ ਵਿੱਚ ਗਾਲੇ ਪਿਆ ਆ, ਠੀਕ ਹੈ ਜੀ, ਕੋਈ ਕਾਹਲਾ ਨਹੀਂ ਪੈਣਾ, ਠੀਕ ਹੈ ਜੀ। ਐਂ ਹੀ ਇਹਦੀਆਂ ਝੋਟੀਆਂ ਵੀ ਜਿਹੜੀਆਂ ਆਉਣਗੀਆਂ, ਉਹ ਵੀ ਠੰਡੀਆਂ ਸੀਲ ਹੋਣਗੀਆਂ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਮਗਰਲੇ ਪੈਰਾਂ ਦੇ ਉੱਤੇ ਗੁਲਾਬੀਪਣ ਚੈੱਕ ਕਰੋ ਤੁਸੀਂ। ਅਜੇ ਝੋਟਾ ਨਵ੍ਹਾਇਆ ਨਹੀਂ ਗਾ, ਜੇ ਕਿਤੇ ਨਵ੍ਹਾਇਆ ਹੋਵੇ ਤੇ ਗੁਲਾਬੀਪਣ ਦੇਖ ਸਕਦੇ ਹੋ ਤੁਸੀਂ। ਪੈਰਾਂ ਦੇ ਉੱਤੇ ਜਿਹੜਾ ਗੁਲਾਬੀਪਣ ਹੋਊਗਾ ਨਾ, ਬਹੁਤ ਜ਼ਿਆਦਾ ਹੋਣਾ ਚਾਹੀਦਾ। ਮੰਨ ਲਓ ਜੇ ਆਪਾਂ ਨਵ੍ਹਾਵਾਂਗੇ ਨਾ, ਗੁਲਾਬੀਪਣ ਐ ਜਿਵੇਂ ਸੰਧੂਰ ਪਾਇਆ ਹੁੰਦਾ ਦੁੱਧ 'ਚ, ਉਵੇਂ ਚਮਕਾ ਮਾਰਦਾ ਹੋਣਾ ਚਾਹੀਦਾ ਗੁਲਾਬੀਪਣ ਜਿਹੜਾ Neeli Ravi ਦੇ ਵਿੱਚ ਆਉਂਦਾ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਅਗਲੇ ਪੰਨੇ ਜਾ ਕੇ ਆਪਾਂ ਗੱਲ ਕਰਦੇ ਹਾਂ ਜੇ ਝਾਲਰ ਦੀ। ਝਾਲਰ ਦੇਖ ਸਕਦੇ ਆ ਤੁਸੀਂ, ਚੈੱਕ ਕਰੋ। ਅੱਗੋਂ ਕੋਲੀ ਦੀ ਜਿਹੜੀ ਮੈਂ ਗੱਲ ਕਰਨ ਡਿਆ ਸੀ, ਕੋਲੀ ਹੈ ਨਹੀਂ, ਕੰਬਲ ਬਿਲਕੁਲ। ਗੋਡੀ ਦੇਖੋ ਜਮਾਂ ਨੀਵੀਂ, ਜਮਾਂ ਡਾਊਨ। ਅਜੇ ਮਾਲੀ ਚਲੋ ਥੋੜ੍ਹੇ ਦਿਨ ਹੀ ਹੋਇਆ ਆਇਆ ਇਹਨੂੰ। ਜਦੋਂ ਇਹ ਮਾਲੀ ਪੂਰਾ ਵੇਟ ਕਰ ਗਿਆ, ਵਜਨ ਕਰ ਗਿਆ, ਤੇ ਫਿਰ ਇਹਦੀ ਤੁਹਾਨੂੰ ਵਧੀਆ ਝਲਕ ਦਿਖਾਵਾਂਗੇ। ਤੇ ਮੱਝਾਂ ਮੁੱਝਾਂ ਕ੍ਰੋਸਿੰਗ ਹੋਣ ਲੱਗ ਗਈਆਂ ਇਹਦੇ ਤੋਂ, ਕ੍ਰੋਸ ਕਰਾਈਆਂ ਕੋਈ ਚਾਰ ਤੋਂ ਪੰਜ ਮੱਝਾਂ ਜਿਹੜੀਆਂ ਕ੍ਰੋਸ ਹੋਈਆਂ, ਜਿਹਦੀਆਂ ਅਜੇ ਫੋਟੋਆਂ ਅਪਡੇਟ ਨਹੀਂ ਕਰਨੀਆਂ। ਹੁਣ ਸਟਾਰਟਿੰਗ ਆ, ਸੀਜ਼ਨ ਆ, ਸੀਜ਼ਨ ਆ ਜਾਣਾ ਅਗਾਂਹ। ਤੇ ਨਾਲ ਡਾਕਟਰ ਸਾਹਿਬ ਵੀ ਆਏ ਹੋਏ ਇੱਥੇ, ਤੇ ਕਰਦੇ ਆ ਗੱਲਬਾਤ ਡਾਕਟਰ ਸਾਹਿਬ ਨਾਲ ਵੀ ਡਾਕਟਰ ਸਾਹਿਬ ਆਏ, ਵਿਚਾਰ ਇਹ ਕਰਦੇ ਪਏ ਸੀ ਵੀ ਸੀਮਨ ਦਾ ਕਿਵੇਂ ਕਰੀਏ। ਪਹਿਲਾਂ ਤਾਂ ਡਾਕਟਰ ਸਾਹਿਬ ਕਹਿੰਦੇ ਸੀ ਵੀ ਅਜੇ ਆਪਾਂ ਸੀਮਨ ਰਹਿਣ ਦਈਏ ਤਿਆਰ ਕਰਾਉਣ ਨੂੰ। ਤੇ ਦੂਸਰੀ ਗੱਲ ਇਹ ਆ ਵੀ ਜੇ ਚੰਗੀ ਚੀਜ਼ ਦਾ ਸੀਮਨ ਚਲੋ ਬਣਨਾ ਚਾਹੀਦਾ, ਭਰਾਵਾਂ ਤੱਕ ਪਹੁੰਚਣਾ ਚਾਹੀਦਾ। ਕਈ ਵਾਰੀ ਮਜਬੂਰੀਆਂ ਮਾਰ ਜਾਂਦੀਆਂ, ਨਹੀਂ ਮੱਝ ਲੈ ਕੇ ਪਹੁੰਚਿਆ ਜਾ ਸਕਦਾ। ਉਸ ਤੋਂ ਬਾਅਦ ਜੇ ਆਪਾਂ ਕੁਆਲਿਟੀ ਵੱਲੋਂ ਗੱਲ ਕਰੀਏ ਤੇ ਕੁਆਲਿਟੀ ਤੁਹਾਡੇ ਸਾਹਮਣੇ ਆ, ਸਾਫ ਸੁਥਰਾ ਮਾਲੀ ਆ, ਬਹੁਤ ਵਧੀਆ ਚੰਗੀ ਬਣਤਰ ਦਾ, ਸਾਫ ਸੁਥਰਾ। ਪੂਛ ਦੇਖੋ ਇਹਦੀ, ਪੂਛ ਦੇ ਵਿੱਚ ਹੱਡੀ ਜਮਾਂ ਹੀ ਨਹੀਂ ਹੈਗੀ। ਵੇਖੋ, ਇਹ ਹੱਡੀ ਹੁੰਦੀ ਤੇ ਮਾਲੀ ਨੇ ਬੁੜਕ ਕੇ ਜਾ ਵੱਜਣਾ ਸੀ ਅੱਗੇ। ਠੀਕ ਹੈ ਜੀ, ਹੱਡੀ ਜਮਾਂ ਹੀ ਨਹੀਂ ਹੈਗੀ। ਇੱਕ ਆਹ ਮੋਹਰਾ ਵੇਖੋ, ਇਹਦੇ 'ਚ ਹੱਡੀ ਹੈਗੀ ਆ, ਵੇਖੋ ਬੁੜਕ ਗਈ ਨਾ ਉਸੇ ਵੇਲੇ। ਤੇ ਇਹ ਤੁਸੀਂ ਚੈੱਕ ਕਰ ਸਕਦੇ ਆ, ਤੁਹਾਡੇ ਸਾਹਮਣੇ ਹੱਡੀ ਪੂਛ ਦੇ ਵਿੱਚ ਨਹੀਂ ਹੈਗੀ। ਜੇ ਆਪਾਂ ਪੋਲੇਪਨ ਦੀ ਗੱਲ ਕਰੀਏ ਤੇ ਆਹ ਦੇਖੋ ਜੀ, ਪੋਲਾਪਣ ਜਿਹੜਾ ਇਹਦੇ ਵਿੱਚ ਵਿਖਾਉਣੇ ਤੁਹਾਨੂੰ, ਬਹੁਤ ਜ਼ਿਆਦਾ ਪੱਖੀ ਬਹੁਤ ਸਾਫ਼ ਆ, ਪੋਲਾਪਣ ਬੜਾ। ਅਜੇ ਥੋੜ੍ਹਾ ਜਿਹਾ ਇਹਨੂੰ ਸੈੱਟ ਵੈਟ ਕਰਕੇ ਤੁਹਾਡੇ ਰੂਬਰੂ ਕੀਤਾ ਜਾਊਗਾ। ਅਜੇ ਐਨ ਤਿਆਰੀ ਲੱਗਣ ਡਈ ਹੈ ਇਹਦੀ ਤਿਆਰੀ। ਥੋੜ੍ਹਾ ਜਿਹਾ ਨਾ ਇਹ ਨੱਥ ਬਹੁਤ ਹੱਡੀ ਦੇ ਨਾਲ ਲੱਗੀ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਕਿਤੇ ਕਿਤੇ ਘਬਰਾ ਜਾਂਦਾ, ਮਾਰ ਜਾਂਦਾ ਛਾਲ। ਬਾਕੀ ਤੁਹਾਡੇ ਸਾਹਮਣੇ ਆ ਮਾਲੀ। ਤੁਸੀਂ ਭਰਾ ਜਾਨੀ ਜਾਣ ਹੋ ਤੁਸੀਂ, ਤੁਹਾਨੂੰ ਹਰ ਟਾਈਮ ਮੈਂ ਤੁਹਾਡੇ ਲਈ ਚੰਗੀ ਚੀਜ਼ ਹੀ ਲੈ ਕੇ ਆਂਦੀ ਆ, ਚੰਗੀ ਚੀਜ਼ ਹੀ ਪੇਸ਼ ਕੀਤੀ ਆ। ਤੇ ਚੰਗੀ ਚੀਜ਼ ਮੈਂ ਤਾਂ ਪੇਸ਼ ਕਰਨ ਡਿਆ ਵੀ ਤੁਹਾਡੇ ਅੱਗੇ ਵੀ ਚਲੋ ਭਰਾ ਜੇ, ਆਪਣਾ ਤਾਂ ਕੰਮ ਇਹ ਆ ਵੀ ਚਲੋ ਸਹੀ ਗਾਈਡ ਕਰੀਏ, ਹੈ ਨਾ ਜੀ। ਦੂਸਰੀ ਗੱਲ ਇਹ ਆ ਵੀ ਆਪਾਂ ਗੱਲ ਕਰ ਸਕਦੇ ਹਾਂ। ਸਹੀ ਗਾਈਡ ਦਾ ਮਤਲਬ ਇਹ ਆ ਵੀ ਚੰਗੇ ਜਾਨਵਰ ਦਾ ਸੀਮਨ ਚੰਗਾ ਵਰਤੋ, ਤਾਂ ਜੋ ਤੁਹਾਡੇ ਆਉਣ ਵਾਲੇ ਫਿਊਚਰ ਦੇ ਵਿੱਚ ਤੁਹਾਡਾ ਫਾਇਦਾ ਹੋ ਸਕੇ। ਜੇ ਆਪਾਂ ਝੋਟੀਆਂ ਤਿਆਰ ਹੋਣ ਆਪਣੀਆਂ, ਚੰਗੀਆਂ ਹੋਣ, ਚੁਗਾਠਾ ਹੋਵੇ ਝੋਟੀਆਂ ਦਾ ਚੰਗਾ ਹੋਵੇ, ਠੀਕ ਆ ਜੀ, ਮਾਰਕਿੰਗ ਚੰਗੀ ਹੋਵੇ, ਓਵਰ ਮਾਰਕਿੰਗ ਨਾ ਹੋਵੇ, ਟੁੱਟਵੀਂ ਮਾਰਕਿੰਗ ਨਾ ਹੋਵੇ। ਦੂਸਰੀ ਗੱਲ, ਆਮ ਪਸ਼ੂ ਪਾਲਕ ਕੀ ਕਰਦਾ, ਕਈ ਵਾਰੀ ਢਿੱਲਾਪਣ ਵਰਤ ਜਾਂਦਾ ਜਦੋਂ AI ਕਰਾਉਂਦਾ। ਕਦੇ ਵੀ ਬਰੀਡ ਨੂੰ ਤਿਆਰ ਕਰਨ ਲਈ ਇਹ ਨਾ ਆਖੋ ਵੀ ਕੋਈ ਗੱਲ ਨਹੀਂ ਯਾਰ, ਅਗਲੇ ਸੂਏ ਟੀਕਾ ਭਰਾ ਲਾਂਗੇ ਚੰਗਾ। ਨਹੀਂ, ਇੱਕ ਮਹੀਨੇ ਦਾ ਵੇਟ ਕਰ ਲਓ। ਜੇ ਡਾਕਟਰ ਸਾਹਿਬਾਨ ਕੋਲ ਨਹੀਂ ਹੈਗਾ ਤੇ ਉਹਨੂੰ ਡਾਕਟਰ ਸਾਹਿਬ ਨੂੰ ਕਹਿ ਕੇ ਜਿਹੜਾ ਸੀਮਨ ਮੰਗਾਇਆ ਲਿਆ ਕਰੋ, ਤਾਂ ਜੋ ਤੁਹਾਡੇ ਘਰੇ ਚੰਗੀ ਬਰੀਡ ਪੈਦਾ ਹੋ ਸਕੇ। ਤੇ ਅਸੀਂ ਆਮ ਹੀ ਕਈ ਵਾਰੀ ਜਿਵੇਂ ਟੈਸਟ ਕਰਦੇ ਹਾਂ ਮਾਲੀ, ਜਿਵੇਂ ਮੰਨ ਲਓ ਕਈ ਵਾਰੀ ਸਾਨੂੰ ਮੋਹਰਾ ਮੱਝ ਦੇ ਮਾਲੀ ਲਾ ਕੇ ਚੈੱਕ ਕਰਨਾ ਪੈਂਦਾ ਵੀ ਇਹ ਬੱਚਾ ਕਿਵੇਂ ਦਾ ਦੇਊਗਾ ਮਾਲੀ। ਫਿਰ ਜਦੋਂ ਮਾਰਕਿੰਗ ਆਉਂਦੀ, ਆਪਦੇ ਗੁਣ ਸਿੱਟਦਾ, ਡੋਮੀਨੇਟਡ ਹੁੰਦਾ ਸਾਹਣ, ਫਿਰ ਅਸੀਂ ਉਹਨੂੰ ਪਾਸ ਕਰ ਲੈਂਦੇ ਹਾਂ। ਤੇ ਇਹ ਮਾਲੀ ਜਿਹੜਾ ਤੁਹਾਡੇ ਸਾਹਮਣੇ ਆ। ਉਸ ਤੋਂ ਬਾਅਦ ਜੇ ਗੱਲ ਕਰੀਏ ਸਾਹਣ ਦੀ, ਪਿੱਠ ਪੁੜਾ ਵੀ ਸਾਫ਼ ਆ, ਹੱਡੀ ਦੇਖ ਸਕਦੇ ਹੋ। ਅਜੇ ਇਹਦੇ ਵਿੱਚ ਵਜਨ ਪੈਣਾ, ਵਜਨ ਪਾ ਕੇ ਪੂਰਾ ਐਨ ਜਦੋਂ ਫਿਰ ਪੂਰੀ ਤਿਆਰੀ 'ਚ ਹੋ ਗਿਆ ਤੇ ਫਿਰ ਤੁਹਾਡੇ ਰੂਬਰੂ ਕਰਾਵਾਂਗੇ। ਤੇ ਸੀਮਨ ਬਾਰੇ ਅੱਜ ਗੱਲਾਂ ਬਾਤਾਂ ਕੀਤੀਆਂ, ਬੈਠੇ ਆ।
ਤੇ ਉਹ ਤੋਂ ਬਾਅਦ ਜੋ ਵਿਚਾਰ ਆ ਵੀ ਤਿਆਰ ਕਰਨਾ ਕਿ ਨਹੀਂ ਕਰਨਾ ਜੇ ਸੀਮਨ, ਉਹਦੇ ਬਾਰੇ ਤੁਹਾਨੂੰ ਫਿਰ ਦੱਸ ਦਿੱਤਾ ਜਾਊਗਾ। ਆਪਣੇ ਚੈਨਲ ਦੇ ਉੱਤੇ ਤੁਹਾਨੂੰ ਪਤਾ ਵੀ ਅਪਡੇਟ ਆਉਂਦੀ ਰਹਿੰਦੀ ਆ। ਥੋੜ੍ਹਾ ਜਿਹਾ ਅਪਡੇਟ ਤਾਂ ਨਹੀਂ ਆ ਰਹੀਆਂ, ਇੱਕ ਸੀਜ਼ਨ ਦਾ ਵਜ੍ਹਾ ਕਰਕੇ ਬਿਜੀ ਨੇ ਸਾਰੇ ਭਰਾ। ਥੋੜ੍ਹਾ ਜਿਹਾ ਆਪਦਾ ਵੀ ਕੰਮ ਸੀਗਾ, ਉਹ ਵੀ ਕੰਮ ਧੰਦਾ ਨਿਬੇੜ ਲਿਆ। ਹੁਣ ਫਿਰ ਬਾਹਰ ਮਾਰਕੀਟ 'ਚ ਚਲੋ ਕੰਮ ਤੁਹਾਡੇ ਭਰਾਵਾਂ ਦੇ ਨਾਲ ਹੀ ਆ। ਜੇ YouTube 'ਤੇ ਤੁਸੀਂ ਮੇਰਾ ਸਾਥ ਦਿੱਤਾ, ਤੁਹਾਡਾ ਬੜਾ ਧੰਨਵਾਦ। ਆਪਾਂ ਹਰ ਟਾਈਮ ਤੁਹਾਡਾ ਜਿਹੜਾ ਧੰਨਵਾਦ ਕਰਦੇ ਰਵਾਂਗੇ। ਅਤੇ ਹੋਰ ਵੀ ਜਿਹੜੀ ਦੂਸਰੀ ਗੱਲ ਆਪਾਂ ਦੱਸਣੀ ਚਾਹੁੰਦੇ ਹਾਂ ਵੀ ਇਸ ਸਾਹਨ ਦਾ ਜਿਹੜਾ ਪ੍ਰੋਪਰ ਐਡਰੈਸ ਜੇ ਆਪਾਂ ਗੱਲ ਕਰੀਏ ਤੇ ਜਦੋਂ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਤੇ Neeli Ravi ਦੇ ਵਿੱਚ ਆਮ ਹੀ ਬਹੁਤ ਬਾਰਡਰ ਦੇ ਨਾਲ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਬਹੁਤ Neeli Ravi ਦੇ ਵਿੱਚ ਮਸ਼ਹੂਰ ਸ਼ਹਿਰ ਮੰਨਿਆ ਜਾਂਦਾ ਜੀ ਫਿਰੋਜ਼ਪੁਰ। ਫਿਰੋਜ਼ਪੁਰ ਬੈਲਟ ਦੇ ਵਿੱਚ ਬਹੁਤ ਚੰਗੇ ਤੋਂ ਚੰਗੇ ਮਾਲੀ ਪੈਦਾ ਹੋਏ ਆ, ਝੋਟੀਆਂ ਵੀ ਹੋਈਆਂ, ਆਉਣ ਵਾਲੇ ਟਾਈਮ ਦੇ ਉੱਤੇ ਹੋਰ ਵੀ ਚੰਗੇ ਹੋਣਗੇ। ਜੇ ਆਪਾਂ ਫਿਰੋਜ਼ਪੁਰ ਬੈਲਟ ਦੇ ਵਿੱਚ ਗੱਲ ਕਰੀਏ ਤੇ ਇਸ ਜਿਹੜਾ ਸਾਹਨ ਦਾ ਜਿਹੜਾ ਪ੍ਰੋਪਰ ਐਡਰੈਸ ਆ, ਉਹ ਮੈਂ ਦੱਸਣ ਲੱਗਾ ਜੀ ਤੁਹਾਨੂੰ। ਪਿੰਡ ਮਹਿਮਾ, ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ। ਅਤੇ ਜੇ ਆਪਾਂ ਅੰਮ੍ਰਿਤਸਰ ਜਾਂ ਫਿਰੋਜ਼ਪੁਰ ਜਾਂ ਇੱਧਰੋਂ ਆਵਾਂਗੇ, ਮੰਨ ਲਓ ਅਬੋਹਰ ਸਾਈਡ ਤੋਂ ਆਈਏ, ਅਤੇ ਫਿਰ ਫਿਰੋਜ਼ਪੁਰ ਤੋਂ ਥੋੜ੍ਹਾ ਜਿਹਾ ਪਿੱਛੇ ਖਾਈ, ਖਾਈ ਤੋਂ ਆਪਾਂ ਮੋੜ ਸਕਦੇ ਹਾਂ। ਅਤੇ ਖਾਈ 10 ਕਿਲੋਮੀਟਰ ਖਾਈ ਤੋਂ, ਅਤੇ ਜੇ ਆਪਾਂ ਖਾਈਓਂ ਮੁੜਾਂਗੇ ਤੇ ਰਸਤੇ ਵਿੱਚ ਪਿੰਡ ਜਿਹੜੇ ਆਉਣੇ ਆ, ਭਾਵੜਾ ਆਦਮਸ਼ਾਹ ਲੰਘ ਕੇ ਉਦੋਂ ਅਗਲਾ ਪਿੰਡ ਜਿਹੜਾ ਮਹਿਮਾ, ਅਤੇ ਨਾਲ ਜਿਹੜਾ ਮੰਨ ਲਓ ਆਹ ਕਿਹੜਾ ਪਿੰਡ ਸੀ ਅਗਲਾ? ਸਾਫ ਟੈਸਟੀਕਲ ਆ, ਠੀਕ ਆ ਜੀ। ਇਹਦਾ 99058
4 0 4 8 58।
ਨਹੀਂ, 59
ਹਾਂ, 58।
50 4 0 47
4
4 0 4 4 0 4 5 ਦੇ ਉੱਤੇ ਆਪਦੇ ਨੰਬਰ ਚੜ੍ਹੇ ਹੋਏ ਆ ਤੇ ਤਾਂ ਕਰਕੇ ਉਹ ਵੀ ਕਈ ਵਾਰੀ ਬੋਲੇ ਜਾਂਦੇ ਆ।
58।
ਤੇ ਕੋਈ ਗੱਲ ਨਹੀਂ, ਤੁਸੀਂ ਮੱਝਾਂ ਕ੍ਰੋਸ ਕਰਾਓ ਇਹਦੇ ਤੋਂ, ਪਰਮਾਤਮਾ ਮਿਹਰ ਕਰੇ ਚੰਗੇ ਲੈਵਲ 'ਤੇ ਜਾਊਗਾ, ਚੰਗੇ ਬੱਚੇ ਪੈਦਾ ਕਰੂਗਾ ਆਉਣ ਵਾਲੇ ਟਾਈਮ ਦੇ ਵਿੱਚ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਹੋਰ ਵੀ ਭਰਾ ਜਿਹੜੇ ਜੁੜੇ ਹੋਏ ਆ ਨਾਲ, ਉਹਨਾਂ ਦਾ ਧੰਨਵਾਦ ਜੀ। ਸੀਜ਼ਨ ਦੇ ਕਰਕੇ ਬਿਜੀ ਹੋਣ ਕਾਰਨ ਭਰਾ ਜਿਹੜੇ ਨਹੀਂ ਜਿਹੜਾ ਬਾਹਲੇ ਜੁੜਦੇ ਪਏ, ਕਿਉਂਕਿ ਹਰ ਇੱਕ ਬੰਦੇ ਨੂੰ ਬਿਜੀ ਆ। ਚਲੋ ਤੂੜੀ ਤੰਦ ਨੂੰ ਲੱਗੇ ਆ ਪਰਮਾਤਮਾ, ਚਲੋ ਸਾਰਿਆਂ ਦੀ ਫਸਲ ਬਾੜੀ ਜਿਹੜੀ ਸਾਂਭੀ ਜਾਵੇ ਸਮੇਂ ਸਿਰ, ਪਰਮਾਤਮਾ ਟਾਈਮ ਦੇਵੇ ਸਾਰਿਆਂ ਨੂੰ। ਤੇ ਖੜਨੀ ਚੈੱਕ ਕਰ ਸਕਦੇ ਆ ਸਾਂਢ ਦੀ ਤੁਸੀਂ, ਚੈੱਕ ਕਰੋ ਜੀ, ਬੇਲ ਦੇਖੋ ਬਾਈ, ਬੇਲ ਦੇਖੋ ਸਾਹਨ ਦੀ। ਅਜੇ ਸੈੱਟ ਵੈਟ ਕਰਨ ਵਾਲਾ ਪੂਰਾ, ਬਸ ਹੁਣ ਇਹਦੀ ਤਿਆਰੀ ਲੱਗਣੀ ਸ਼ੁਰੂ ਹੋ ਗਈ ਆ ਤੇ ਤੁਹਾਨੂੰ ਹੌਲੀ ਹੌਲੀ ਇਹਦੀ ਅਪਡੇਟ ਮਿਲਦੀ ਰਹੂਗੀ। ਤੇ ਨਾਲ ਹੀ ਜਿੰਨੇ ਵੀਰ ਨੇ ਮੱਝ ਕ੍ਰੋਸ ਕਰਾਉਣੀ ਆ, ਐਡਰੈਸ ਤੁਹਾਨੂੰ ਦੇਤਾ, ਤੇ ਜ਼ਰੂਰ ਜੇ 10 ਮੱਝਾਂ ਤੇ 2 ਮੱਝਾਂ ਜ਼ਰੂਰ ਜਿਹੜੀਆਂ ਇਹਦੇ ਤੋਂ ਕ੍ਰੋਸ ਕਰਾਈਆਂ ਜਾਣ, ਤਾਂ ਜੋ ਤੁਹਾਡੇ ਭਰਾਵਾਂ ਦੇ ਲਈ ਇਹ ਸਾਹਨ ਲੈ ਕੇ ਆਂਦਾ ਤੇ ਚੰਗੇ ਜਿਹੜੇ ਬੱਚੇ ਪੈਦਾ ਕਰੂਗਾ। ਬਲੱਡ ਲਾਈਨ ਵੀ ਸਟਰੋਂਗ ਆ, ਪਿੱਛੋਂ ਗਹਿਰੀ ਵਾਲੇ ਦੀ ਬਲੱਡ ਲਾਈਨ ਆ ਤੇ ਗਹਿਰੀ ਵਾਲਿਆਂ ਦੇ ਘਰੋਂ ਹੀ ਖਰੀਦਿਆ। ਇਹਦੇ ਵਿੱਚ ਕੋਈ ਰਲਾ ਨਹੀਂ, ਕੋਈ ਮੋਹਰਾ ਮਿਕਸ ਨਹੀਂ ਹੈਗਾ ਕੋਈ, ਬਿਲਕੁਲ ਸਾਫ ਸੁਥਰਾ ਕੁਆਲਿਟੀ ਦਾ ਸਾਹਨ। ਤੇ ਬੜਾ ਧੰਨਵਾਦ ਜੁੜ ਰਹਿਣ ਦੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।